ਕੀ ਤੁਸੀਂ ਆਪਣੀ ਜਿਹੜੀ ਇਨਕਮ ਰਿਟਰਨ ਭਰ ਚੁੱਕੇ ਹੋ? ਕੀ ਤੁਹਾਨੂੰ ਪਤਾ ਕਿ ਉਹਦੀ ਆਖਰੀ ਜਿਹੜੀ ਤਰੀਕ ਆ, ਉਹ ਕਿਹੜੀ ਆ? ਕੀ ਤੁਹਾਨੂੰ ਪਤਾ ਕਿ ਰਿਟਰਨ ਦੇ ਤੁਹਾਨੂੰ ਕੀ ਨੁਕਸਾਨ ਨੇ ਨਾ ਭਰਨ ਦੇ? ਕੀ ਤੁਹਾਨੂੰ ਪਤਾ ਕਿ ਰਿਟਰਨ ਭਰਨ ਦੇ ਤੁਹਾਨੂੰ ਕੀ ਫਾਇਦੇ ਨੇ? ਆਓ ਆਪਾਂ ਇਹਨਾਂ ਸਾਰੀਆਂ ਗੱਲਾਂ ਦੀ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਸ ਵੀਡੀਓ ਦੇ ਦੌਰਾਨ। ਰਿਟਰਨ ਆਫ ਇਨਕਮ ਟੈਕਸ, ਆਮਦਨੀ ਕਰ ਰਿਟਰਨ। ਰਿਟਰਨ ਦਾ ਅਰਥ ਇੱਕ ਰਿਪੋਰਟ ਜਾਂ ਬਿਆਨ ਜੋ ਤੁਸੀਂ ਆਪਣੀ ਆਮਦਨੀ ਦਾ ਸਰਕਾਰ ਨੂੰ ਵਾਪਸ ਦਿੰਦੇ ਹੋ। ਤੁਹਾਡੀ ਆਮਦਨ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਤੁਸੀਂ ਸਰਕਾਰ ਨੂੰ ਸਬਮਿਟ ਕਰਦੇ ਹੋ। ਰਿਟਰਨ ਆਫ ਇਨਕਮ ਟੈਕਸ, ਇਹਦੇ ਬਾਰੇ ਆਪਾਂ ਖੁੱਲ੍ਹ ਕੇ ਵਿਚਾਰ ਕਰਾਂਗੇ ਅੱਜ। ਇਸ ਵਿੱਚ ਤੁਸੀਂ ਆਪਣੇ ਸਾਲ ਦੀ ਜਿਹੜੀ ਤੁਹਾਡੀ ਆਮਦਨ ਆ ਤੇ ਟੈਕਸ ਦੀ ਜਾਣਕਾਰੀ ਆ ਜਿਹੜੀ ਉਹ ਦਿੰਦੇ ਹੋ। ਤੁਸੀਂ ਆਪਣੀ ਸੈਲਰੀ, ਤੁਹਾਡੀ ਜਿਹੜੀ ਤਨਖਾਹ, ਤੁਹਾਡਾ ਜਿਹੜਾ ਬਿਜ਼ਨਸ ਆ, ਕਾਰੋਬਾਰ ਆ, ਤੁਹਾਡਾ ਪੇਸ਼ਾ, ਤੁਹਾਡੀ ਆਮਦਨੀ, ਘਰ ਦੀ ਆਮਦਨੀ ਜਾਂ ਕੋਈ ਹੋਰ ਸਰੋਤਾਂ ਜਿਹੜੀ ਤੁਸੀਂ ਆਮਦਨ ਪ੍ਰਾਪਤ ਕਰ ਰਹੇ ਹੋ, ਉਸ ਦੀ ਜਾਣਕਾਰੀ ਹੈ ਜਿਹੜੀ, ਉਸ ਦਾ ਜਿਹੜਾ ਟੈਕਸ ਬਣਦਾ, ਉਹ ਤੁਸੀਂ ਇੱਕ ਰਿਟਰਨ ਦੇ ਰੂਪ ਵਿੱਚ ਜਿਹੜਾ ਸਰਕਾਰ ਨੂੰ ਤੁਸੀਂ ਪੇ ਕਰਨਾ ਹੁੰਦਾ। ਇਨਕਮ ਟੈਕਸ ਆ ਜਿਹੜਾ, ਇਹ ਭਰਨਾ ਕਿਹਨਾਂ ਦੇ ਲਈ ਜ਼ਰੂਰੀ ਆ? ਜਿਨ੍ਹਾਂ ਦੀ 2 ਲੱਖ ਤੋਂ ਵੱਧ ਦੀ FD bank ਦੇ ਵਿੱਚ ਆ, ਜਾਂ ਇਸ ਤੋਂ ਇਲਾਵਾ ਜਿਹੜਾ ਤੁਹਾਡਾ ਬਚਤ ਖਾਤਾ, ਉਹਦੇ ਵਿੱਚ 10 ਲੱਖ ਦੀ ਤੁਹਾਡਾ ਵੱਧ ਦੀ ਰਾਸ਼ੀ ਆ ਜਿਹੜਾ, ਉਹਦਾ ਲੈਣ ਦੇਣ ਹੋ ਰਿਹਾ। ਇਸ ਤੋਂ ਇਲਾਵਾ ਤੁਹਾਡੇ ਕੋਲ ਮਿਊਚੁਅਲ ਫੰਡ ਜਾਂ ਸ਼ੇਅਰ ਮਾਰਕੀਟ ਦੇ ਵਿੱਚ ਤੁਸੀਂ 10 ਲੱਖ ਤੋਂ ਜ਼ਿਆਦਾ ਨਿਵੇਸ਼ ਕਰ ਰਹੇ ਹੋ ਤਾਂ ਤੁਹਾਡੇ ਲਈ ਜ਼ਰੂਰੀ ਆ। 1 ਲੱਖ ਤੋਂ ਜ਼ਿਆਦਾ ਤੁਹਾਡਾ ਜਿਹੜਾ ਨਗਦ ਕ੍ਰੈਡਿਟ ਆ, ਜਿਹੜਾ ਬਿੱਲ ਭੁਗਤਾਨ ਹੋ ਰਿਹਾ, ਜੇਕਰ ਤੁਹਾਡਾ ਕ੍ਰੈਡਿਟ ਕਾਰਡ ਦਾ ਜਿਹੜਾ ਭੁਗਤਾਨ ਆ 1 ਲੱਖ ਤੋਂ ਤੁਹਾਡੀ ਲਿਮਟ ਵੱਧ ਰਹੀ ਆ, ਤਾਂ ਤੁਹਾਨੂੰ ਉਹ ਇੱਕ ਖਤਰੇ ਨਿਸ਼ਾਨੀ ਆ, ਤੁਹਾਨੂੰ ਰਿਟਰਨ ਭਰਨੀ ਜ਼ਰੂਰੀ ਆ। ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚੇ ਜਾਂ ਤੁਹਾਡਾ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਵੀ ਵਿਦੇਸ਼ਾਂ ਦੇ ਵਿੱਚ ਆ, ਤਾਂ ਤੁਸੀਂ ਉਸ ਨੂੰ ਆਪਣੇ ਖਾਤੇ ਦੇ ਵਿੱਚੋਂ 10 ਲੱਖ ਰੁਪਇਆ ਭੇਜਦੇ ਹੋ ਜਾਂ 10 ਲੱਖ ਰੁਪਇਆ ਮੰਗਵਾਉਂਦੇ ਹੋ, ਇਸ ਤੋਂ ਜ਼ਿਆਦਾ ਜਿਹੜੀ ਤੁਹਾਡੀ ਅਮਾਉਂਟ ਹੋਊਗੀ, ਉਹ ਤੇ ਤੁਹਾਡਾ ਟੈਕਸ ਪੈਣਾ ਲਾਜ਼ਮੀ ਆ। ਉਹਦੇ ਬਚਾਅ ਦੇ ਲਈ ਵੀ ਜਿਹੜੀ ਰਿਟਰਨ ਭਰਨੀ ਜ਼ਰੂਰੀ ਆ। ਇਸ ਤੋਂ ਇਲਾਵਾ ਪ੍ਰਾਪਰਟੀ ਦੀ ਖਰੀਦ ਵੇਚ ਆ ਜਿਹੜੀ, ਤੁਸੀਂ ਪ੍ਰਾਪਰਟੀ ਕੋਈ ਖਰੀਦ ਰਹੇ ਹੋ, ਤੁਸੀਂ ਵੇਚ ਰਹੇ ਹੋ, ਜੇਕਰ 30 ਲੱਖ ਤੋਂ ਵੱਧ ਦਾ ਲੈਣ ਦੇਣ ਹੁੰਦਾ ਤਾਂ ਉਹਦੇ ਲਈ ਵੀ ਜਿਹੜੀ ਤੁਹਾਡੀ ਰਿਟਰਨ ਭਰਨੀ ਆ ਜਿਹੜੀ, ਉਹ ਲਾਜ਼ਮੀ ਆ। 10 ਲੱਖ ਤੋਂ ਜ਼ਿਆਦਾ UPI transaction ਹੋਣ ਤੇ, ਤੁਹਾਡੀਆਂ ਜਿਹੜੀਆਂ ਟ੍ਰਾਂਜੈਕਸ਼ਨਾਂ ਨੇ ਤੁਹਾਡੇ ਖਾਤੇ ਦੀਆਂ, ਤੇ ਜੇਕਰ 10 ਲੱਖ ਤੋਂ ਟੱਪਦੀਆਂ ਨੇ ਤਾਂ ਤੁਹਾਨੂੰ ਜੁਰਮਾਨਾ ਪੈਣ ਦੇ ਜਿਹੜੇ ਚਾਂਸ ਆ ਉਹ ਵੱਧ ਜਾਂਦੇ ਨੇ। ਉਹਨਾਂ ਤੋਂ ਬਚਣ ਦੇ ਲਈ ਵੀ ਤੁਹਾਨੂੰ ਜਿਹੜੀ ਰਿਟਰਨ ਆ ਉਹ ਭਰਨੀ ਤੁਹਾਡੇ ਲਈ ਲਾਜ਼ਮੀ ਆ। ਇਹਨਾਂ ਤੋਂ ਇਲਾਵਾ ਜਿਹੜਾ ਆਪਾਂ ਹੋਰ ਵੀ ਇਹਦਾ ਡਿਸਕਸ ਕਰਦੇ ਆ ਕਿ ਜੇਕਰ ਤੁਸੀਂ ਕਦੇ ਤੁਹਾਡਾ ਮਨ ਕਰੇ ਕਿ ਤੁਸੀਂ ਵਿਦੇਸ਼ ਦਾ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਤੁਹਾਨੂੰ ਵੀਜ਼ਾ ਲੱਗਣ ਵਿੱਚ ਦਿੱਕਤ ਆ ਸਕਦੀ ਹੈ, ਜੇਕਰ ਤੁਹਾਡੀ ਰਿਟਰਨ ਆ ਜਿਹੜੀ ਉਹ ਨਹੀਂ ਫਾਈਲ ਕੀਤੀ ਹੋਈ, ਤੁਸੀਂ ਨਹੀਂ ਭਰ ਰਹੇ। ਕਿਸੇ ਵੀ ਦੇਸ਼ ਦਾ ਵੀਜ਼ਾ ਲਗਵਾਉਣ ਦੇ ਲਈ ਤੁਹਾਨੂੰ ਜਿਹੜੀ ਰਿਟਰਨ ਭਰਨੀ ਲਾਜ਼ਮੀ ਆ। ਇਸ ਤੋਂ ਇਲਾਵਾ ਤੁਹਾਨੂੰ ਕਿਸੇ ਵੀ ਦੇਸ਼ ਦੀ ਜਿਹੜੀ PR ਪ੍ਰਾਪਤ ਕਰਨ ਦੇ ਲਈ ਵੀ ਤੁਹਾਨੂੰ ਇੱਕ ਵੱਡੀ ਮੁਸ਼ਕਲ ਆ ਸਕਦੀ ਆ, ਉਹਦੇ ਲਈ ਵੀ ਤੁਹਾਨੂੰ ਜਿਹੜੀ ਰਿਟਰਨ ਭਰਨਾ ਤੁਹਾਡੇ ਲਈ ਬਹੁਤ ਜ਼ਿਆਦਾ ਲਾਜ਼ਮੀ ਬਣ ਜਾਂਦਾ।
ਇਸ ਤੋਂ ਇਲਾਵਾ ਤੁਹਾਨੂੰ ਜੇਕਰ ਆਪਣੇ ਘਰ-ਬਾਰ ਦੇ ਲਈ ਜਾਂ ਕਿਸੇ ਕੰਮਕਾਰ ਦੇ ਲੋਨ ਦੀ ਤੁਸੀਂ ਜ਼ਰੂਰਤ ਪੈਂਦੀ ਆ, ਕਿਸੇ ਬੈਂਕ ਨਾਲ ਰਾਬਤਾ ਕਰਦੇ ਹੋ, ਜੇਕਰ ਤੁਹਾਡੀ ਰਿਟਰਨ ਆ ਜਿਹੜੀ ਉਹ ਨਹੀਂ ਭਰੀ ਹੋਈ ਤਾਂ ਤੁਹਾਨੂੰ ਲੋਨ ਲੈਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਸਕਦੀ ਆ। ਇਹਨਾਂ ਦਿੱਕਤਾਂ ਨੂੰ ਦੂਰ ਕਰਨ, ਤੁਸੀਂ ਲੋਨ ਪ੍ਰਾਪਤ ਕਰਨ ਦੇ ਲਈ ਜਿਹੜੀ ਰਿਟਰਨ ਆ ਭਰਨੀ ਤੁਹਾਡੇ ਲਈ ਲਾਜ਼ਮੀ ਆ। ਇਸ ਤੋਂ ਇਲਾਵਾ ਜੇਕਰ ਸਰਕਾਰੀ ਸਹੂਲਤਾਂ ਦਾ ਆਪਾਂ ਗੱਲ ਕਰੀਏ, ਜੇਕਰ ਸਰਕਾਰੀ ਸਹੂਲਤਾਂ ਦੇ ਵਿੱਚ ਤੁਸੀਂ ਸਬਸਿਡੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲਾਜ਼ਮੀ ਇਹ ਯਕੀਨੀ ਬਣਾਓ ਕਿ ਤੁਸੀਂ ਆਏ ਸਾਲ ਆ ਜਿਹੜੀ ਆਪਣੀ ਰਿਟਰਨ ਆ ਜਿਹੜੀ ਉਹ ਭਰਨੀ ਆ। ਤੁਹਾਨੂੰ ਕੋਈ ਵੀ ਸਬਸਿਡੀ ਆ ਸਰਕਾਰੀ, ਉਹਦੇ ਲਈ ਰਿਟਰਨ ਦੇ ਭਰਨਾ ਲਾਜ਼ਮੀ ਬਣ ਜਾਂਦਾ, ਕਿਉਂਕਿ ਇਹ ਵੀ ਇੱਕ ਰਿਕੁਆਇਰਮੈਂਟ ਮੰਨੀ ਜਾਂਦੀ ਹੈ ਡਾਕੂਮੈਂਟਾਂ ਦੇ ਨਾਲ। ਜੀਵਨ ਬੀਮਾ ਤੁਹਾਨੂੰ ਕਰਵਾਉਣ ਦੇ ਲਈ ਰਿਟਰਨ ਆ ਜਿਹੜੀ ਉਹ ਵੀ ਤੁਹਾਡੇ ਲਈ ਮੰਗ ਸਕਦੇ ਨੇ ਉਹ, ਇਹ ਵੀ ਤੁਹਾਨੂੰ ਜ਼ਰੂਰੀ ਬਣ ਗਈ ਇਸ ਟਾਈਮ। ਤੁਹਾਡੇ ਜੇਕਰ TDS ਵਗੈਰਾ ਕੱਟਿਆ ਜਾਂਦਾ, ਕਈ ਵਾਰੀ ਕੀ ਹੁੰਦਾ ਕਿ ਜਿਹੜੇ ਤਨਖਾਹ ਵਾਲੇ ਜਾਂ ਮੁਲਾਜ਼ਮ ਵਗੈਰਾ ਹੁੰਦੇ ਆ ਤਾਂ ਉਹਨਾਂ TDS ਆ ਜਿਹੜਾ ਉਹ ਵੱਡੀ ਰਕਮ ਤੇ ਅਮਾਉਂਟ ਤੇ ਕੱਟਿਆ ਜਾਂਦਾ, ਤਾਂ TDS ਵਾਪਸ ਲੈਣ ਦੇ ਲਈ ਤੁਹਾਨੂੰ ਜਿਹੜਾ ਇੱਕੋ ਇੱਕ ਜਰੀਆ ਕਿ ਤੁਸੀਂ ਜਿਹੜਾ ਆਪਣੀ ਆਏ ਸਾਲ ਜਿਹੜੀ ਆਮਦਨ ਆ ਉਹਦੇ ਵਿੱਚੋਂ ਆਪਣੇ ਸਰੋਤਾਂ ਨੂੰ ਦਿਖਾ ਕੇ ਜਿਹੜਾ ਤੁਸੀਂ ਇਨਕਮ ਟੈਕਸ ਰਿਟਰਨ ਭਰਨੀ ਹੈ ਕਿ ਤੁਹਾਡਾ ਜਿਹੜਾ TDS fund ਕੱਟਿਆ ਗਿਆ ਉਹ ਤੁਹਾਡੇ ਖਾਤੇ ਵਿੱਚ ਰਿਫੰਡ ਹੋ ਸਕੇ, ਇਹਦੇ ਲਈ ਵੀ ਇਹ ਲਾਜ਼ਮੀ ਆ। ਇਸ ਤੋਂ ਇਲਾਵਾ ਤੁਹਾਡੀ ਜਿਹੜੀ ਇਨਕਮ ਵੱਧਦੀ ਆ, ਘਟਦੀ ਆ, ਉਹਦੇ ਲਈ ਤੁਹਾਨੂੰ ਇਨਕਮ ਟੈਕਸ ਕਿਸੇ ਟਾਈਮ ਵੀ ਨੋਟਿਸ ਜਾਂ ਤੁਹਾਨੂੰ ਜੁਰਮਾਨੇ ਤੁਹਾਨੂੰ ਬਿਨਾਂ ਦੱਸੇ ਪਾ ਸਕਦਾ। ਅਜਿਹੀ ਬਚਤ ਦੇ ਲਈ ਤੁਹਾਨੂੰ ਜਿਹੜਾ ਰਿਟਰਨ ਆ ਉਹ ਭਰਨ ਦੇ ਲਈ ਇਹ ਜਿਹੜੀ ਫਾਈਲ ਆ ਜ਼ਰੂਰੀ ਆ। ਰਿਟਰਨ ਭਰਨੀ ਕਿੱਦਾਂ, ਇਹ ਤੁਸੀਂ ਆਪਣੇ ਐਡਵੋਕੇਟ ਵਕੀਲ ਦੇ ਨਾਲ ਰਾਬਤਾ ਕਰ ਸਕਦੇ ਹੋ। ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਤੇ ਜਿਹੜਾ ਤੁਹਾਡਾ ਆਮਦਨ ਦਾ ਤੁਹਾਡਾ ਸਰੋਤ ਆ, ਤੁਹਾਡਾ ਡਾਕੂਮੈਂਟ ਆ, ਜਿੱਦਾਂ ਕਿ ਕਿਸਾਨ ਨੇ ਜਿਹੜੇ ਕਿ ਉਹ ਜੇ ਫਾਰਮਾਂ ਦੇ ਨਾਲ ਆ ਜਿਹੜਾ ਆਪਣੀ ਰਿਟਰਨ ਭਰ ਸਕਦੇ ਆ। ਸੋ ਜਿਹੜੀ ਰਿਟਰਨ ਭਰਨ ਦੀ ਆਖਰੀ ਮਿਤੀ ਆ ਉਹ 15/9/2025 ਉਹ ਆਖਰੀ ਤਰੀਕ ਆ। ਜੇਕਰ ਤੁਸੀਂ ਇਸ ਤਰੀਕ ਤੋਂ ਲੇਟ ਹੁੰਦੇ ਹੋ ਤਾਂ ਤੁਹਾਨੂੰ 1000 ਤੋਂ ਲੈ ਕੇ 5000 ਤੱਕ ਦਾ ਜੁਰਮਾਨਾ ਜਿਹੜਾ ਉਹ ਨਾਲ ਭਰਨਾ ਪੈਣਾ, ਤਾਂ ਤੁਹਾਡੀ ਜਿਹੜਾ ਰਿਟਰਨ ਉਹ ਭਰੀ ਜਾਣੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।